ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਅਪੋਰਚੁਨਿਟੀਜ਼ ਮਿਲਦੀਆਂ।
ਮਿਸ਼ਨ ਰੋਜ਼ਗਾਰ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ 54,422 ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈ, ਆਹ ਆਖਰੀ ਸਮਝਣਾ ਵੀ ਨਹੀਂ। ਹੋਰ ਪੜ੍ਹੋ, ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ PCS ਦੇ ਵੀ ਨਿਕਲਣਗੇ ਕੱਲ੍ਹ ਨੂੰ, UPSC ਦੇ ਸੈਂਟਰ ਖੋਲ ਰਹੇ ਆ, IAS ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ IAS ਬਣਦੇ ਆ ਕੋਈ, ਉਹ ਵੀ ਤਾਂ ਆਪਣੇ ਵਰਗੇ ਹੀ ਹੈ। ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ, ਸੋ ਉਹ ਅਸੀਂ ਤੁਹਾਨੂੰ ਦੇਵਾਂਗੇ।
ਹੜ੍ਹਾਂ ਤੋਂ ਬਚਾਅ ਦੇ ਲਈ ਹੁਣ ਪੰਜਾਬ ਦੇ ਵਿੱਚ ਵੀ ਜੰਗੀ ਪੱਧਰ ਤੇ ਤਿਆਰੀਆਂ ਸ਼ੁਰੂ ਹੋ ਗਈਆਂ ਨੇ। ਦਰਅਸਲ ਹਿਮਾਚਲ ਦੇ ਵਿੱਚ ਲਗਾਤਾਰ ਬੱਦਲ ਫਟ ਰਹੇ ਨੇ, ਹੜ੍ਹ ਵਰਗੀ ਸਥਿਤੀ ਪੈਦਾ ਹੋਈ ਪਈ ਹੈ। ਤਾਂ ਅਮੂਮਨ ਹੀ ਦੇਖਿਆ ਜਾਂਦਾ ਕਿ ਜਦੋਂ ਪਹਾੜੀ ਇਲਾਕਿਆਂ ਦੇ ਵਿੱਚ ਅਜਿਹੇ ਹਾਲਾਤ ਬਣਦੇ ਨੇ ਤਾਂ ਮੈਦਾਨੀ ਇਲਾਕਿਆਂ ਦੇ ਵਿੱਚ ਇਸ ਦਾ ਅਸਰ ਜ਼ਰੂਰ ਨਜ਼ਰ ਆਉਂਦਾ ਹੈ। ਤਾਂ ਉੱਥੇ ਹੀ ਪੰਜਾਬ ਦੇ ਵਿੱਚ ਵੀ ਕਈ ਖੇਤਰਾਂ ਦੇ ਵਿੱਚ ਭਾਰੀ ਬਾਰਿਸ਼ ਹੋ ਰਹੀ ਹੈ, ਫਲੱਡ ਗੇਟਾਂ ਨੂੰ ਖੋਲ੍ਹਿਆ ਹੋਇਆ ਹੈ। ਤਾਂ ਇਸੇ ਨੂੰ ਲੈ ਕੇ ਹੁਣ ਪੂਰੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਕਿ ਜੇਕਰ ਪੰਜਾਬ ਦੇ ਵਿੱਚ ਹੜ੍ਹ ਆਉਂਦੇ ਨੇ ਤਾਂ ਕਿਸ ਤਰ੍ਹਾਂ ਉਸ ਦੇ ਨਾਲ ਨਜਿੱਠਿਆ ਜਾਵੇ। ਤਾਂ ਇਸੇ ਨੂੰ ਲੈ ਕੇ ਫਿਲੌਰ ਦੇ ਵਿੱਚ ਵੀ ਤਮਾਮ ਵੱਡੀਆਂ ਟੀਮਾਂ ਪਹੁੰਚੀਆਂ ਹੋਈਆਂ ਸੀ, ਜਿਨ੍ਹਾਂ ਦੇ ਵੱਲੋਂ Mock Drill ਕੀਤੀ ਗਈ ਹੈ। ਲੋਕਾਂ ਨੂੰ ਕਿਵੇਂ ਹੜ੍ਹਾਂ ਦੇ ਵਿੱਚ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾਣਾ, ਪੂਰੀ ਜਾਣਕਾਰੀ ਲੋਕਾਂ ਨੂੰ ਦਿੱਤੀ ਗਈ ਹੈ। ਤਾਂ ਇਹ ਵੀ ਕਿਹਾ ਗਿਆ ਕਿ ਪੈਨਿਕ ਹੋਣ ਦੀ ਅਜਿਹੇ ਦੇ ਵਿੱਚ ਲੋੜ ਨਹੀਂ ਹੁੰਦੀ ਹੈ। ਤੁਹਾਨੂੰ ਦੱਸ ਦਈਏ ਕਿ ਫਿਲੌਰ ਦੇ ਵਿੱਚ ਇਹ ਪੂਰੀ ਜਾਣਕਾਰੀ ਲੋਕਾਂ ਨੂੰ ਦਿੱਤੀ ਗਈ ਹੈ, ਜਿਸ ਦੇ ਵਿੱਚ ਭਾਰਤੀ ਫੌਜ, NDRF, SDRF ਅਤੇ ਸਿਵਲ ਪ੍ਰਸ਼ਾਸਨ ਦੇ ਜਿਹੜੇ ਵੱਡੇ ਅਫਸਰ ਸੀ ਉਹ ਪਹੁੰਚੇ ਹੋਏ ਸੀ, ਜਿਨ੍ਹਾਂ ਦੇ ਵੱਲੋਂ Mock Drill ਦੌਰਾਨ ਲੋਕਾਂ ਨੂੰ ਕਿਵੇਂ ਬਚਾਇਆ ਜਾਣਾ ਚਾਹੀਦਾ ਹੈ ਪੂਰੀ ਜਾਣਕਾਰੀ ਦਿੱਤੀ ਗਈ ਹੈ। ਇਸ ਦੇ ਵਿੱਚ ਦੋ ਹੈਲੀਕਾਪਟਰ ਵੀ ਜਿਹੜੇ ਉਹ ਵਰਤੇ ਗਏ ਨੇ ਤਾਂ ਜੋ ਲੋਕਾਂ ਨੂੰ ਪੂਰੀ ਜਾਣਕਾਰੀ ਦਿੱਤੀ ਜਾ ਸਕੇ। ਮੌਕੇ ਤੇ ਮੇਰੇ ਸਹਿਯੋਗੀ ਨਰੇਸ਼ ਪੂਰੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰ ਰਹੇ ਨੇ, ਤੁਹਾਨੂੰ ਸੁਣਾ ਦਿੰਦੇ ਹਾਂ।
Dainik Savera ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਇਸ ਵੇਲੇ ਸਤਲੁਜ ਪੁਲ ਦੇ ਨਾਲ ਦਰਿਆ ਦੇ ਵਿੱਚ ਖੜਾ, ਜਿੱਥੇ ਅੱਜ ਬੜੀ ਜ਼ਬਰਦਸਤ Mock Drill army, NDRF, SDF ਔਰ ਸਿਵਲ ਪ੍ਰਸ਼ਾਸਨ ਵੱਲੋਂ ਕੀਤੀ ਗਈ, ਜਿਸ ਵਿੱਚ ਭਾਰੀ ਸੰਖਿਆ 'ਚ Army ਦੇ ਜਵਾਨ, NDRF ਦੇ ਜਵਾਨ ਔਰ ਇਹਦੇ ਨਾਲ ਨਾਲ ਏਅਰ ਦੇ ਵੀ ਜਵਾਨਾਂ ਨੇ, ਏਅਰ ਫੋਰਸ ਦੇ ਜਵਾਨਾਂ ਨੇ ਵੀ ਭਾਗ ਲਿਆ। ਔਰ ਸਾਡੇ ਨਾਲ SDM ਵਿਸ਼ਵਾਸ ਜੀ ਨੇ, ਲਾਲ ਵਿਸ਼ਵਾਸ ਜੀ ਨੇ, ਜਿਨ੍ਹਾਂ ਦੀ ਦੇਖ ਰੇਖ 'ਚ ਇਹ ਸਾਰਾ ਜਿਹੜਾ ਆ ਪ੍ਰੋਗਰਾਮ ਕਰਵਾਇਆ ਗਿਆ ਸਰ
ਜੀ।
ਜਿਹੜਾ ਪ੍ਰੋਗਰਾਮ ਕਰਾਇਆ ਗਿਆ, ਬੜੀ ਜ਼ਬਰਦਸਤ ਅਸੀਂ ਡਰਿਲ ਆਪਣੇ ਦੇਖੀ ਕਿ ਹੈਲੀਕਾਪਟਰਸ ਆ ਗਿਆ ਜਾਂ ਬੋਟਸ ਹੋ ਗਈਆਂ, ਸਾਰਾ ਕੁਝ ਹੋ ਗਿਆ।
ਜੀ ਜੀ ਜੀ
ਕੀ ਕਹਿਣਾ ਤੁਹਾਡਾ ਇਹਦੇ ਬਾਰੇ ਕਿ ਯਾਨੀ ਕੀ ਤਿਆਰੀ ਕਰ ਰਹੇ ਹੈ ਸਰਕਾਰ?
ਹਾਂਜੀ, ਜਿਵੇਂ ਤੁਸੀਂ ਦੇਖ ਰਹੇ ਹੈਗੇ ਹੋ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਭਾਰੀ ਬਰਸਾਤ ਹੋਈ ਹੈਗੀ ਹੈ ਹਿਮਾਲਿਆਜ਼ ਦੀ ਅਪਰ ਰੀਚਿਸ ਦੇ ਵਿੱਚ, ਅਤੇ ਉਹਦੇ ਵਿੱਚ ਜਿਹੜਾ ਹੈਗਾ ਪਲੇਨ ਏਰੀਆਜ਼ ਦੇ ਵਿੱਚ ਹੜ੍ਹ ਦਾ ਜਿਹੜਾ ਹੈਗਾ ਖਤਰਾ ਉਹ ਬਰਕਰਾਰ ਹੈਗਾ। ਅਤੇ ਉਸ ਦੇ ਚੱਲਦੇ ਹੋਏ ਜਿਹੜਾ ਅੱਜ Army ਵੱਲੋਂ, SDRF ਵੱਲੋਂ, NDRF ਵੱਲੋਂ ਔਰ ਸਾਡੇ ਸਿਵਲ ਪ੍ਰਸ਼ਾਸਨ, ਜਿਹਦੇ ਵਿੱਚ ਪੰਜਾਬ ਪੁਲਿਸ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਔਰ ਹੋਮ ਗਾਰਡਸ ਸਾਰੇ ਇਨਕਲੂਡਡ ਨੇ, ਸਿਵਲ ਡਿਫੈਂਸ, ਇੱਕ ਜਿਹੜੀ ਹੈਗੀ ਹੈ ਫਲੱਡ ਪ੍ਰੋਟੈਕਸ਼ਨ ਐਕਸਰਸਾਈਜ਼ ਜਿਹੜੀ ਕੀਤੀ ਗਈ ਹੈਗੀ ਹੈ। ਸਾਡੇ ਮਾਣਯੋਗ ਡਿਪਟੀ ਕਮਿਸ਼ਨਰ ਸਾਹਿਬ ਸ਼੍ਰੀ ਹਿਮਾਂਸ਼ੂ ਅਗਰਵਾਲ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਉੱਪਰ ਜਿਹੜਾ ਹੈਗਾ ਇਹ ਸਾਰੀ ਐਕਟੀਵਿਟੀ ਅੱਜ ਕੀਤੀ ਗਈ ਹੈਗੀ ਔਰ ਤੁਸੀਂ ਦੇਖਿਆ ਕਿ ਬੜੇ ਸਕਸੈਸਫੁਲ ਵੇ ਦੇ ਨਾਲ ਆਪਾਂ ਉਹਨੂੰ ਐਗਜ਼ੀਕਿਊਟ ਕੀਤਾ ਹੈ।
ਬਿਲਕੁਲ ਬਿਲਕੁਲ ਸਰ। ਲਾਲ ਜੀ, ਮੈਂ ਵੀ ਦੇਖ ਰਿਹਾ, ਪਿਛਲੇ 1 ਘੰਟੇ ਤੋਂ ਹੀ ਵਾਚ ਕਰ ਰਹੇ ਸੀਗੇ, ਜਿਸ ਤਰ੍ਹਾਂ ਬੋਟਸ ਸੀਗੀਆਂ, ਬੋਟਸ ਦੇ ਨਾਲ ਨਾਲ ਹੈਲੀਕਾਪਟਰਸ ਵੀ ਆਏ, ਬਹੁਤ ਜ਼ਬਰਦਸਤ Mock Drill ਕੀਤੀ ਗਈ ਹੈ।
ਜੀ।
ਪਰ ਇੱਕ ਚੀਜ਼ ਦੇਖਣ ਵਾਲੀ ਸੀਗੀ ਕਿ ਕੁਝ ਬੋਟਸ ਦੇ ਕੰਮ ਨਹੀਂ ਸੀ ਕਰ ਰਹੀ ਹੈ।
ਨਹੀਂ, ਉਹ ਤੁਹਾਨੂੰ ਲੱਗ ਰਿਹਾ ਹੋਏਗਾ ਕਿ ਕੁਝ ਬੋਟਸ ਕੰਮ ਨਹੀਂ ਕਰ ਰਹੀਆਂ। ਇਹਦੇ ਵਿੱਚ ਇੱਦਾਂ ਹੁੰਦਾ ਕਿ ਥੋੜ੍ਹੇ ਥੋੜ੍ਹੇ ਸਮੇਂ ਦੇ ਵਿੱਚ ਜਿਹੜੀਆਂ ਹੈਗੀਆਂ ਕੁਝ ਬੋਟਸ ਜਿਹੜੀਆਂ ਹੈਗੀਆਂ ਉਹਨਾਂ ਨੂੰ ਆਪਰੇਸ਼ਨਲਾਈਜ਼ ਕਰ ਦਿੱਤਾ ਜਾਂਦਾ ਹੈ, ਕੁਝ ਨੂੰ ਰੈਸਟ ਦਿੱਤੀ ਜਾਂਦੀ ਹੈਗੀ ਹੈ।
ਓਕੇ ਓਕੇ,
ਜਿਵੇਂ ਤੁਸੀਂ ਸੁਣ ਰਹੇ ਸੀਗੇ ਕਿ ਜਿਹੜੀ ਅਨਾਉਂਸਮੈਂਟ ਵੀ ਕੀਤੀ ਜਾ ਰਹੀ ਸੀ, ਉਹਦੇ ਵਿੱਚ ਜਿਹੜੇ ਪਾਰਟੀਕੂਲਰ ਡਿਪਾਰਟਮੈਂਟ ਦਾ ਐਕਸ਼ਨ ਹੁੰਦਾ ਹੈਗਾ ਉਹਨੂੰ ਜਿਹੜਾ ਹੈਗਾ ਫੰਕਸ਼ਨ ਕੀਤਾ ਜਾਣ ਦਿੰਦਾ ਹੈਗਾ, ਦੂਸਰੇ ਜਿਹੜੇ ਹੈਗੇ ਉਨੀ ਦੇਰ ਤੱਕ ਰੈਸਟ ਕਰਦੇ ਹੈਗੇ ਨੇ। ਔਰ ਤੁਸੀਂ ਦੇਖਿਆ ਹੈਗਾ ਕਿ ਜਿੰਨੀ ਵੀ ਏਜੰਸੀਜ਼ ਜਿਨ੍ਹਾਂ ਨੇ ਭਾਗ ਲਿੱਤਾ ਹੈਗਾ, ਸਾਰਿਆਂ ਦੀ ਵਾਰੀ ਵਾਰੀ ਸਿਰ ਜਿਹੜਾ ਹੈਗਾ ਉਹਨਾਂ ਨੇ ਆਪਣਾ ਰੋਲ ਜਿਹੜਾ ਹੈਗਾ ਪਲੇ ਕੀਤਾ ਹੈਗਾ।
ਬਿਲਕੁਲ, ਬਹੁਤ ਅੱਛਾ ਰੋਲ ਪਲੇ ਅਸੀਂ ਦੇਖ ਰਹੇ ਕੀਤਾ ਹੈ। ਇਹਦੇ ਨਾਲ ਨਾਲ ਇੱਕ ਚੀਜ਼ ਹੋਰ ਕਹਿਣਾ ਚਾਹਾਂਗਾ ਸਰ, ਕਿਉਂਕਿ ਤੁਸੀਂ ਇਸ ਟਾਈਮ ਮੇਰੇ ਖਿਆਲ ਫਿਲੌਰ ਦਾ ਚਾਰਜ ਵੀ ਤੁਸੀਂ ਦੇਖ ਰਹੇ ਹੋ, ਕਿ ਜਿਹੜਾ ਤੁਸੀਂ ਬੰਨ ਹੈ, ਤੁਸੀਂ ਬੰਨ ਦੇ ਉੱਪਰ ਵੀ ਬਹੁਤ ਅੱਛੀ ਕਾਰਵਾਈ ਕਰਨ ਦੀ ਲੋੜ ਪੈਣੀ ਹੈ ਜੇ, ਕਿਉਂਕਿ ਐਕਸਰਸਾਈਜ਼ ਦੀ ਲੋੜ ਹੈ।
ਜੀ। ਜੀ।
ਸਾਹਮਣੇ ਅਗਰ ਤੁਸੀਂ ਬੰਨ ਤੁਹਾਡੇ ਬਿਲਕੁਲ ਸਾਹਮਣੇ ਹੈ ਬੈਕ ਸਾਈਡ ਤੇ, ਉੱਥੇ ਲੋਕ ਉਹਨੂੰ ਤੋੜ ਦਿੰਦੇ ਨੇ ਮਾਈਨਿੰਗ ਕਰਨ ਦੇ ਵਕਤ।
ਜੀ। ਜੀ।
ਅਗਰ ਉਹਦਾ ਪ੍ਰੋਪਰ ਰਿਪੇਅਰ ਨਾ ਹੋਈ ਤਾਂ ਉਹ ਅੱਗੇ ਆਉਣ ਵਾਲੇ ਫਲੱਡ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਪਹੁੰਚਾ ਸਕਦਾ।
ਨਹੀਂ, ਆਲਰੇਡੀ ਸਾਡੇ ਜਿਹੜਾ ਹੈਗਾ ਫਿਲੌਰ ਦੇ ਵਿੱਚ ਜਿਹੜਾ ਹੈਗਾ ਬੁਰਜ ਹਸਨ ਪਿੰਡ ਹੈਗਾ ਔਰ ਇੱਥੇ ਇੱਕ ਫਿਲੌਰ ਦੇ ਨਜ਼ਦੀਕ ਸਿਟੀ ਦੇ ਹੋਰ ਵੀ ਪਿੰਡ ਹੈਗਾ।
ਸ਼ੋਲੇ ਬਾਜ਼ਾਰ।
ਜੀ, ਛੋਲੇ, ਉੱਥੇ ਜਿਹੜਾ ਹੈਗਾ ਜਿਹੜਾ ਡਰੇਨੇਜ ਡਿਪਾਰਟਮੈਂਟ ਹੈਗਾ ਉਹਦੇ ਵੱਲੋਂ ਜਿਹੜਾ ਹੈਗਾ ਇਨਫਰਾਸਟਰਕਚਰ ਨੂੰ ਸਟਰੈਂਥਨ ਕਰਨ ਲਈ ਜਿਹੜਾ ਹੈਗਾ ਕੰਮ ਚੱਲ ਰਿਹਾ ਹੈਗਾ। ਹੋਰ ਵੀ ਜਿੱਥੇ ਸਾਨੂੰ ਲੱਗਦਾ ਹੈਗਾ ਉਹਦੇ ਵਿੱਚ ਅਸੀਂ ਜ਼ਰੂਰ ਇੰਟਰਵੀਨ ਕਰਾਂਗੇ। ਜਿੱਥੇ ਤੱਕ ਗੱਲ ਰਹੀ ਹੈਗੀ ਹੈ, ਤੁਸੀਂ ਕਿਹਾ ਹੈਗਾ ਕਿ ਕੁਝ ਲੋਕ ਜਿਹੜੇ ਹੈਗੇ ਆ ਮਿੱਟੀ ਨੂੰ ਨਜਾਇਜ਼ ਤੌਰ 'ਤੇ ਚੁੱਕਣ ਦਾ ਕੰਮ ਕਰਦੇ ਹੈਗੇ ਆ, ਉਹ ਮੈਂ ਹੁਣ ਰੀਸੈਂਟਲੀ ਮੇਰੇ ਕੋਲ ਚਾਰਜ ਆਇਆ ਹੈਗਾ, ਮੈਂ DSP ਸਾਹਿਬ ਦੇ ਨਾਲ ਗੱਲ ਕਰਕੇ ਔਰ ਮਾਈਨਿੰਗ ਡਿਪਾਰਟਮੈਂਟ ਦੇ ਨਾਲ ਗੱਲ ਕਰਕੇ ਢੁਕਵੀਂ ਕਾਰਵਾਈ ਜਿਹੜੀ ਹੈਗੀ ਅਮਲ 'ਚ ਲੈ ਕੇ ਆਉਂਦੇ ਹਾਂ।
ਸਰ, ਇਹਦੇ ਨਾਲ ਨਾਲ ਇੱਕ ਚੀਜ਼ ਹੋਰ ਹੈ ਕਿ ਜਿਹੜੀ ਫਲੋ ਹੈ ਸਤਲੁਜ ਦਾ ਇਸ ਟਾਈਮ ਕਿੰਨਾ ਹੈਗਾ ਤੇ ਪਿੱਛੋਂ ਭਾਖੜੇ ਤੋਂ ਕੀ ਇਨਪੁਟ ਹੈਗੀ, ਕੋਈ ਹੈ ਤੁਹਾਡੇ ਕੋਲ ਇਸ ਦੇ ਅਪਡੇਟ?
ਜੀ ਹਾਂਜੀ, ਹੁਣ ਜਿਵੇਂ ਅਗਲੇ 5 ਦਿਨ ਹੈਗੀ ਹੈ, ਇਹਦੇ ਵਿੱਚ ਕੋਈ ਬਹੁਤ ਭਾਰੀ ਜਿਹੜੀ ਬਰਸਾਤ ਹੈਗੀ ਉਹਦਾ ਕੋਈ ਫੋਰਕਾਸਟ ਨਹੀਂ ਹੈਗਾ। ਲਾਈਟ ਟੂ ਮੀਡੀਅਮ ਰੇਨਫਾਲ ਹੈਗੀ ਹੈ, ਪਰ ਉਹਦੇ ਚੱਲਦੇ ਹੋਏ ਕੋਈ ਵੀ ਜਿਹੜੀ ਹੜ੍ਹ ਦੀ ਸੰਭਾਵਨਾ ਹੈਗੀ ਹੈ ਉਸ ਦੀ ਕੋਈ ਸੰਭਾਵਨਾ ਨਹੀਂ ਹੈਗੀ ਹੈ। ਵਾਟਰ ਲੈਵਲ ਜਿਹੜਾ ਹੈਗਾ ਵਿਦਇਨ ਕੰਟਰੋਲ ਹੈਗਾ ਔਰ ਕਿਸੇ ਨੂੰ ਵੀ ਕਿਸੇ ਤਰੀਕੇ ਦਾ ਪੈਨਿਕ ਕਰਨ ਦੀ ਲੋੜ ਨਹੀਂ ਹੈਗੀ ਹੈ।
Thank you sir.
Thank you so much.
ਇਹ ਸਨ ਲਾਲ ਵਿਸ਼ਵਾਸ ਜੀ, SDM, ਜਿਹੜੇ ਫਿਲੌਰ ਦਾ ਚਾਰਜ ਸੰਭਾਲਦੇ ਨੇ। ਉਹਨਾਂ ਦਾ ਕਹਿਣਾ ਕਿ ਅਜੇ ਪੈਨਿਕ ਹੋਣ ਦੀ ਲੋੜ ਨਹੀਂ, ਇਹ ਇੱਕ ਡਰਿਲ ਐਕਸਰਸਾਈਜ਼ ਸੀ ਕਿ ਲੋਕਾਂ ਨੂੰ ਦੱਸਣ ਲਈ ਕਿ ਅਗਰ ਕੱਲ੍ਹ ਨੂੰ ਕਿਤੇ ਕੁਝ ਵੀ ਇਸ ਤਰ੍ਹਾਂ ਦੇ ਹੜ੍ਹ ਵਰਗੇ ਹਾਲਾਤ ਬਣਦੇ ਨੇ ਤੇ ਉੱਥੇ ਉਸ ਨੂੰ ਕਿਸ ਤਰ੍ਹਾਂ ਕੰਟਰੋਲ ਕੀਤਾ ਜਾ ਸਕਦਾ। Dainik Savera ਲਈ ਨਰੇਸ਼ ਸ਼ਰਮਾ, ਫਿਲੌਰ।